ਬਾਬਾ ਬੁੱਢਾ ਸਾਹਿਬ ਜੀ, ਜਿੱਥੇ ਮਹਾਰਾਜ ਜੀ ਛੇਵੇਂ ਪਾਤਸ਼ਾਹ ਨੇ ਸੰਸਕਾਰ ਕੀਤਾ ਏ ਨਾ, ਤੇ ਉੱਥੇ ਉਹ ਜੋੜ ਮੇਲਾ ਆਉਂਦਾ ਏ ਜਦੋਂ ਮਹਾਰਾਜ ਜੀ ਛੇਵੇਂ ਪਾਤਸ਼ਾਹ ਨੇ ਸੰਸਕਾਰ ਕੀਤਾ ਏ। ਤੇ ਜੇ ਪਿੱਛੋਂ ਇੱਧਰੋਂ ਕਾਲੇ ਅਫਗਾਨੇ ਤੋਂ ਲੈ ਕੇ ਰਮਦਾਸ ਤੱਕ ਦਾ ਪੈਂਡਾ ਦੇਖੀਏ ਤੇ 20-25 ਕਿਲੋਮੀਟਰ ਏ। ਤੇ 20-25 ਕਿਲੋਮੀਟਰ ਦੇ ਵਿੱਚ 30 ਤੋਂ ਵੱਧ ਲੰਗਰ ਹੁੰਦੇ। ਇੱਕ ਨਗਰ ਵਾਲੇ ਤੇ ਦੋ ਤਿੰਨ ਲੰਗਰ, ਹਰ ਇੱਕ 5, 7, 10 ਕਿੱਲਿਆਂ ਬਾਅਦ ਇੱਕ ਲੰਗਰ ਆ ਜਾਂਦਾ। ਤੇ ਸਾਰੀਆਂ ਸੜਕਾਂ ਤੇ ਹੁੰਦੇ, ਚਾਰ ਚੁਫੇਰੇ ਜਿੰਨੀਆਂ ਸੜਕਾਂ ਆਉਂਦੀਆਂ ਨੇ। ਅਸੀਂ ਸਿਰਫ ਇੱਕ ਸੜਕ ਦੀ ਗੱਲ ਦੱਸਦੇ। ਤੇ ਅਸੀਂ ਉਹਨਾਂ ਗੁਰਮੁਖਾਂ ਨੂੰ ਪੁੱਛਿਆ ਕਿ ਇੱਕ ਲੰਗਰ ਤੇ ਕਿੰਨਾ ਕੁ ਖਰਚਾ ਆਉਂਦਾ? ਤੇ ਸਾਨੂੰ ਕਹਿੰਦੇ, khalsaji, ਇੱਕ ਦਿਨ ਦਾ 2, 2.5, 3 ਲੱਖ ਰੁਪਈਆ ਆ ਜਾਂਦਾ। ਤੇ ਤਿੰਨ ਤਿੰਨ ਚਾਰ ਚਾਰ ਦਿਨ ਲੰਗਰ ਚੱਲਦਾ। ਹੁਣ ਤੁਸੀਂ ਸੋਚੋ, ਸਿਰਫ ਇੱਕ ਸੜਕ ਦੀ ਗੱਲ ਕਰਦੇ ਹਾਂ ਜਿਹੜੀ 25 ਕਿਲੋਮੀਟਰ ਹੈ ਕਾਲੇ ਅਫਗਾਨੇ ਤੋਂ ਲੈ ਕੇ ਰਮਦਾਸ ਤੱਕ, ਤੇ ਜੇ ਉੱਤੇ 30 ਲੰਗਰ ਨੇ ਤੇ ਇੱਕ ਦਿਨ ਦਾ ਜਿਹੜਾ ਲੰਗਰ ਏ, ਉਹ ਜਿਹੜਾ ਏ, ਉਹ ਲਗਭਗ 3 ਲੱਖ ਦਾ ਏ। ਤੇ ਤੁਸੀਂ ਹੁਣ 30 ਨੂੰ ਜਿਹੜਾ ਏ ਤਿੰਨ ਨਾਲ ਗੁਣਾ ਕਰ ਲਓ, ਤੇ ਫਿਰ ਉਹ ਜੋ ਰਕਮ ਆਵੇ ਉਹਨੂੰ ਤਿੰਨਾਂ ਚੌਵਾਂ ਦਿਨਾਂ ਨਾਲ ਗੁਣਾ ਕਰ ਲਓ। ਹੈਰਾਨੀ ਦੀ ਬਾਤ ਦੱਸੀਏ, ਲੱਖਾਂ ਅਰਬਾਂ ਕਰੋੜਾਂ ਦਾ, ਇਹ ਬੜੀ ਚਮਤਕਾਰ ਵਾਲੀ ਗੱਲ ਏ ਕਿ ਲੱਖਾਂ ਅਰਬਾਂ ਕਰੋੜਾਂ ਦਾ ਅਸੀਂ ਲੰਗਰ ਲਾ ਲੈਨੇ, ਅਸੀਂ ਲੰਗਰ ਹੀ ਲਾ ਦਿੰਨੇ ਸਾਲ ਦੇ ਵਿੱਚ ਲੱਖਾਂ ਅਰਬਾਂ ਕਰੋੜਾਂ ਦਾ। ਹਸਪਤਾਲ ਬਣ ਸਕਦੇ ਸੀ, ਸਕੂਲ ਬਣ ਸਕਦੇ ਸੀ, ਜਿਹੜੇ ਅੱਜ ਵਿਚਾਰੇ ਕ੍ਰਿਸਚਨ ਬਣਨ ਡੇ, ਉਹਨਾਂ ਨੂੰ ਮਹੀਨੇ ਦੇ ਕੁਝ ਰੰਗ ਦਿੱਤੇ ਜਾ ਸਕਦੇ, ਉਹਨਾਂ ਦੇ ਨਿਆਣੇ ਪੜ੍ਹਾਏ ਜਾ ਸਕਦੇ, ਬੜਾ ਕੁਝ ਹੋ ਸਕਦਾ ਸੀ। ਪਰ ਅਸੀਂ ਮਨੀ ਜਿਹੜੀ ਬਰਨ ਕਰ ਦਿੰਨੇ। ਲੰਗਰ ਇਹ ਨਹੀਂ ਕਹਿੰਦੇ ਲਾਉਣੇ ਨਹੀਂ ਚਾਹੀਦੇ, ਪਰ 30 ਕਿਲੋਮੀਟਰ, 30 ਕਿਲੋਮੀਟਰ ਚੱਲਣ ਲੱਗਿਆ ਅੱਧਾ ਘੰਟਾ ਲੱਗਦਾ, ਅੱਧੇ ਘੰਟੇ 'ਚ ਤੇ ਭੁੱਖ ਨਹੀਂ ਨਾ ਲੱਗ ਗਈ। ਇੱਕ ਲੰਗਰ ਲਾ ਲਓ ਭਾਈ, ਜਿੰਨੀ ਲੋੜ ਏ। ਲੱਖਾਂ ਅਰਬਾਂ ਕਰੋੜਾਂ ਦਾ ਲੰਗਰ ਲਾ ਲੈਨੇ। ਇਹ ਵੀ ਚਮਤਕਾਰ ਦੀ ਗੱਲ ਹੈ ਕਿ ਇੰਨੀ ਜ਼ਿਆਦਾ ਮਾਇਆ ਅਸੀਂ ਇਕੱਠੀ ਕਰ ਦਿੰਨੇ, ਸਾਰੇ ਜਾਣੇ ਭੇਜ ਦਿੰਨੇ। ਇਸ ਤੋਂ ਵੀ ਜ਼ਿਆਦਾ ਵੱਡੀ ਚਮਤਕਾਰ ਦੀ ਗੱਲ ਹੈ ਕਿ ਖਾ ਵੀ ਅਸੀਂ ਜਾਂਦੇ, ਖਾਂਦਾ ਵੀ ਕੋਈ ਬਾਹਰੋਂ ਆ ਕੇ ਨਹੀਂ ਹੈ, ਅਸੀਂ ਹੀ ਖਾ ਜਾਂਦੇ ਉੱਥੇ। ਇਹ ਉਹਦੇ ਤੋਂ ਵੀ ਚਮਤਕਾਰ ਵਾਲੀ ਗੱਲ ਹੈ ਕਿ ਲੱਖਾਂ ਕਰੋੜਾਂ ਰੁਪਈਆਂ ਦਾ ਲੰਗਰ ਵੀ ਅਸੀਂ ਖਾ ਜਾਂਦੇ। ਤੇ ਤੁਹਾਡੇ ਸਿਰ ਤੇ ਲੰਗਰ ਲੱਗ ਰਹੇ ਜੇ, ਆਹ ਜਿਹੜੇ ਤੁਸੀਂ ਬਾਹਰ ਬੈਠੇ ਜੇ, ਇਹ ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਆ ਕੇ। ਤੁਹਾਨੂੰ ਫੋਨ ਆਉਂਦਾ ਕਿ ਤੁਸੀਂ 10,000 ਭੇਜ ਦਿਓ, 20,000 ਭੇਜ ਦਿਓ, ਤੁਹਾਨੂੰ ਲੱਗਦਾ ਚੱਲ 100-200 ਡਾਲਰ ਏ, ਲੰਗਰ 'ਚ ਉੱਥੇ ਸਾਡਾ ਨਾਂ ਸਪੀਕਰ ਤੇ ਦੋ ਵਾਰਾਂ ਬੋਲ ਦੇਣਗੇ। ਆਹ ਹੱਥ ਜੋੜੇ ਜੇ, ਨਾ ਏਦਾਂ ਕਰੋ। ਇਹਦੇ ਨਾਲੋਂ ਦਸਵੰਧ ਰੱਖੋ, ਘਰ ਦੇ ਵਿੱਚ ਗੋਲਕਾਂ ਰੱਖੋ, ਉਹਦੇ 'ਚ ਪਾਈ ਚੱਲੋ, ਇਕੱਠੇ ਕਰੋ ਮਾਇਆ। ਕੋਈ ਮਹਾਰਾਜ ਜੀ ਦੀ ਰਚਨਾ ਦੀ, ਕੋਈ ਖੇਡ ਦੀ, ਕੋਈ ਸੁੱਚੀ ਸੇਵਾ ਕਰੋ ਭਾਈ।